ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਖੜ੍ਹੇ ਹਾਂ ਖਨੌਰੀ ਬਾਰਡਰ ਤੇ। ਖਨੌਰੀ ਬਾਰਡਰ ਤੇ ਜਿਹੜਾ ਲਗਾਤਾਰ 26 ਨਵੰਬਰ ਤੋਂ ਲੈ ਕੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਪ੍ਰਧਾਨ ਜੀ, ਜਿਨ੍ਹਾਂ ਦਾ ਮਰਨ ਵਰਤ ਅੱਜ 11ਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕਿਆ। ਇੱਥੇ ਸੰਗਤ ਆ ਜਿਹੜੀ, ਉਹਦੀ ਗਿਣਤੀ ਵੱਧ ਰਹੀ ਆ, ਤਾਂ ਉਹਦੇ ਕਰਕੇ ਆਪਣੇ ਜ਼ਿਲ੍ਹਾ ਫਰੀਦਕੋਟ ਵੱਲੋਂ ਬਠਿੰਡਾ ਜ਼ਿਲ੍ਹਾ, ਅੱਡੋ ਅੱਡੀ ਜ਼ਿਲ੍ਹਿਆਂ ਦੇ ਜਿਹੜੇ ਲੰਗਰ ਚਲਾਏ ਗਏ, ਜਿਹਦੇ ਵਿੱਚ ਸਾਡੀ ਜ਼ਿਲ੍ਹਾ ਫਰੀਦਕੋਟ ਦੇ ਕਮੇਟੀ, ਲੰਗਰ ਕਮੇਟੀ ਦੇ ਜਿਹੜੇ ਪ੍ਰਬੰਧ ਆ, ਸਾਡੇ ਬਾਬਾ ਜੀ ਕਰਮ ਸਿੰਘ, ਸਰਦਾਰ ਨਾਇਬ ਸਿੰਘ ਜੀ ਤੇ ਨਾਲ ਸਾਡੇ ਬਜ਼ੁਰਗ ਹੋਰ ਜਿਹੜੇ ਕਿਸਾਨ ਆ, ਉਹ ਸਬਜ਼ੀ ਦੀ ਇੱਥੇ ਸੇਵਾ ਕਰ ਰਹੇ ਆ। ਤਾਂ ਇਸੇ ਤਰ੍ਹਾਂ ਸੁਬਾਹ ਦਾ ਹੁਣ ਵੇਲਾ, ਸਟੇਜ ਚੱਲਣੀ ਆ ਕੁਝ ਸਮੇਂ ਦੇ ਵਿੱਚ, ਤੇ ਕਿਸਾਨ ਆ ਜਿਹੜੇ ਨਹਾ ਧੋ ਕੇ ਆਪਦੀ ਤਿਆਰੀ ਕਰ ਰਹੇ ਆ। ਤਾਂ ਵੀਰੋ, ਮੋਰਚਾ ਬਹੁਤ ਵੱਡਾ ਮੋਰਚਾ ਇਹ, MSP guarantee ਕਾਨੂੰਨ ਕੋਈ ਛੋਟੀ ਲੜਾਈ ਨਹੀਂ ਆ। ਪਹਿਲੇ ਦਿਨ ਤੋਂ ਸਾਡੇ ਬਾਜੇਖਾਨੇ ਤੋਂ ਬਾਬਾ ਵੀਰ ਸਿੰਘ ਜੀ, ਜਿਨ੍ਹਾਂ ਨੇ ਹਾੜ੍ਹੀ ਦੀਆਂ ਰੁੱਤਾਂ ਵੇਲੇ ਜਦੋਂ ਅਸੀਂ ਘਰਾਂ 'ਚ ਕੰਮ ਕਰਦੇ ਸੀ, ਇੱਥੇ ਪਈਆਂ ਖੱਟੀਆਂ ਦਾਲਾਂ, ਬੇਹੀਆਂ ਰੋਟੀਆਂ ਖਾ ਕੇ ਇਸ ਮੋਰਚੇ ਨੂੰ ਇਸ ਪੀਕ ਤੇ ਲੈ ਕੇ ਆਏ ਆ। ਤਾਂ ਇਸ ਕਰਕੇ ਬੇਨਤੀ ਆ ਯਾਰ, ਜੇ ਆਪਣੀ ਮਤਲਬ ਨਸਲ ਨੂੰ ਬਚਾਉਣਾ ਤਾਂ ਸਾਨੂੰ ਇਹ ਲੜਾਈ ਲੜਨੀ ਬਹੁਤ ਜ਼ਰੂਰੀ ਆ। ਸਾਡੇ ਕੋਲੇ 5-4 ਦਿਨ ਦੀ ਲੜਾਈ ਆ। 5-4 ਦਿਨਾਂ ਦੇ ਵਿੱਚ ਜਿਹੜਾ ਜੇ ਅਸੀਂ ਤਕੜੇ ਹੋ ਗਏ ਤੇ ਇਕੱਠ ਕਰਕੇ ਮੋਰਚੇ ਨੂੰ ਮਜ਼ਬੂਤ ਬਣਾਈਏ ਤਾਂ ਲੜਾਈ ਆਪਾਂ ਇਹ ਜਿੱਤ ਕੇ, ਜਿਹੜੀ 1975 ਤੋਂ ਲੜਾਈ ਖੜ੍ਹੀ ਕੀਤੀ ਆ ਕਿਸਾਨ ਆਗੂਆਂ ਨੇ। ਸੋ ਇਹ ਜਿਹੜਾ ਲੰਗਰ ਦਾ ਪ੍ਰਬੰਧ ਕੀਤਾ ਗਿਆ, ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਜਿਹੜਾ ਖਨੌਰੀ ਬਾਰਡਰ ਤੇ ਪਹੁੰਚਣ ਦੀ ਕਿਰਪਾਲਤਾ ਕਰੋ।